ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਵਿਰੋਧ ਹੋ ਰਿਹਾ ਹੈ ਕਿ
ਚਾਰ ਬੰਦੇ ਜੈ ਜੈਕਾਰ ਕਰਨ ਵਾਲੇ ਚਾਰ ਸੌ ਹੈ, ਇੱਥੇ ਸਾਹਮਣੇ ਆ ਜਾਣੇ ਆ, ਜ਼ਮਾਨਤ ਜ਼ਬਤ ਹੋਣੀ ਹੈ ਝਾੜੂ ਦੀ ਖਰੜ ਰਫਤਾ। ਜੇ ਤੁਸੀਂ ਐਡੇ ਹੀ ਕਾਬਿਲ ਸੀ ਤੇ ਸੰਗਰੂਰ ਵਾਲਿਆਂ ਤੁਹਾਡੀ ਜ਼ਮਾਨਤ ਕਿਉਂ ਜ਼ਬਤ ਕਰਾਤੀ ਸੀ? ਤੇ ਮੰਤਰੀ ਸੀ, ਮੰਤਰੀ ਰਹਿ ਕੇ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ ਹੈ। ਆਪਣੇ ਅਨੰਦਪੁਰ ਦਾ ਬਹੁਤ ਕੁਝ ਕਰਾਂਗੇ, ਪੂਰਾ ਮੈਨੀਫੈਸਟੋ ਦੱਸੋ।
ਡਾਕਟਰ ਸਾਹਿਬ ਬੈਠੇ, ਬੜਾ ਪਰਿਵਾਰ ਲੰਬਾ ਚੌੜਾ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਜੀ, ਤੁਸੀਂ ਬਿਜ਼ੀ ਹੋ ਗਏ ਸੀ, ਫਿਰ ਸੈਣੀ ਸਾਹਿਬ ਉਹਨਾਂ ਨੇ ਇਹਨਾਂ ਨੂੰ ਪਾਰਟੀ ਚ ਲਿਆਂਦਾ ਸੀ। ਮੈਂ ਇਹਨਾਂ ਦਾ ਵੀ welcome ਕਰਦਾ, ਇਹ ਵੀ ਕਈ ਦਿਨਾਂ ਤੋਂ ਲੱਗੇ ਆਏ ਆ ਸੁਭਾਸ਼ ਸ਼ਰਮਾ ਜੀ ਨੂੰ। ਸੋ ਮੈਂ ਸਾਰੇ ਵਰਕਰਾਂ ਦਾ, ਤੁਹਾਡਾ ਆਪਣੀ ਤਾੜੀ ਵਜਾਓ ਪਹਿਲਾਂ ਤੁਸੀਂ ਆਪਣੇ ਲਈ। ਮੀਡੀਆ ਤੋਂ ਸਾਡਾ ਸਮਨ ਸੁਮਨ ਮਨੀ ਨੇ, ਸਤੀਸ਼ ਸ਼ਰਮਾ ਜੀ ਪੀਜੀਆਈ ਦੇ ਗਾਇਨੀ ਦੇ ਡਾਇਰੈਕਟਰ ਸਾਹਿਬ ਬੈਠੇ, ਬੜਾ ਪਰਿਵਾਰ ਲੰਬਾ ਚੌੜਾ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਜੀ, ਸ਼ਰਮਾ ਜੀ, ਉਹ ਜਗਤਾਰ ਸਿੰਘ ਜੀ ਜਰਾ ਖੜਾ ਹੋ ਜੋ, ਟਾਈਮ ਘੱਟ ਹੈ। ਇਹ ਕਿਸਾਨ ਆਗੂ ਹੈ ਜੀ, ਸਿੱਧੂ ਸਟੇਟ, ਇਹ ਸਾਰੀ ਟੀਮ। ਤੁਸੀਂ ਬਿਜ਼ੀ ਹੋ ਗਏ ਸੀ, ਫਿਰ ਸੈਣੀ ਸਾਹਿਬ ਉਹਨਾਂ ਨੇ ਇਹਨਾਂ ਨੂੰ ਪਾਰਟੀ 'ਚ ਲਿਆਂਦਾ ਸੀ। ਮੈਂ ਇਹਨਾਂ ਦਾ ਵੀ welcome ਕਰਦਾ, ਇਹ ਵੀ ਕਈ ਦਿਨਾਂ ਤੋਂ ਲੱਗੇ ਹੋਏ ਆ। ਸੋ ਅਸੀਂ ਵੀ ਤੁਹਾਡੀ ਸੇਵਾ 'ਚ, ਬਹਾਦਰ ਜੀ ਬੈਠੇ, ਮੈਂ ਕਿਹਦਾ ਕਿਹਦਾ ਨਾਂ ਲੈਣਾ। ਇਹ ਤੁਹਾਡੀ ਜਿਹੜੀ ਤਾਕਤ ਹੈ, ਜਿਹੜੀ ਤੁਹਾਡੀ ਵੋਟ ਦੀ ਤਾਕਤ ਹੈ, ਉਹ ਇੱਕ ਇੱਕ ਆਪਣੀ ਤਾਂ ਪਾਣੀ ਹੈ, ਰਿਸ਼ਤੇਦਾਰ, ਯਾਰ, ਮਿੱਤਰ, ਦੋਸਤਾਂ ਦੀ।
ਲਾਠੀਆਂ ਖਾਈਆਂ, ਗੋਲੀਆਂ ਖਾਈਆਂ, ਕੁਰਬਾਨੀਆਂ ਦਿੱਤੀਆਂ। ਜਿਹੜੇ ਕਹਿੰਦੇ ਸੀ ਨਾ ਤਰੀਕ ਨਹੀਂ ਬਤਾਏਂਗੇ, ਉਹਨਾਂ ਨੂੰ ਤਰੀਕ ਵੀ ਦੱਸੀ ਕਿ ਭਾਈ ਆ ਜਾਓ ਹੁਣ ਬਾਈ ਜਨਵਰੀ ਦੋ ਹਜ਼ਾਰ ਚੌਵੀ ਸਾਡੇ
में कि वही बनेंगे और होगा ऐसे ही, क्योंकि दुनिया की ये पब्लिक की आवाज़ है, खलक नगारा, ये कुदरत की तरफ से नगारा है। धन्यवाद।
ਮੁੱਲਾਂਪੁਰ ਪਹੁੰਚੇ, ਕਿੰਨਾ ਕੁ ਜੋ ਲੋਕਾਂ ਦਾ ਸਮਰਥਨ ਤੁਹਾਨੂੰ ਮਿਲਿਆ ਹੈ?
ਜ਼ਬਰਦਸਤ ਉਤਸ਼ਾਹ ਔਰ ਸਮਰਥਨ ਹੈ, ਜਨਤਾ ਦਾ ਪੂਰਾ ਆਸ਼ੀਰਵਾਦ ਹੈ ਔਰ ਇੰਨਾ ਉਤਸ਼ਾਹ ਔਰ ਸਮਰਥਨ ਹੈ, ਤੁਸੀਂ ਦੇਖਣਾ ਸ਼੍ਰੀ ਅਨੰਦਪੁਰ ਸਾਹਿਬ 'ਚ ਕਮਲ ਖਿਲੇਗਾ ਔਰ ਪੰਜਾਬ 'ਚ ਮੋਦੀ ਦਾ ਡੰਕਾ ਵੱਜ ਰਿਹਾ ਸੀ।
ਜਿੱਦਾਂ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਵਿਰੋਧ ਹੋ ਰਿਹਾ ਹੈ, ਕੀ ਲੱਗਦਾ ਕਿ ਕਿੰਨੀ ਕੁ ਤੁਹਾਨੂੰ ਟਿਕਟਾਂ ਤੁਸੀਂ ਲਿਜਾ ਸਕਦੇ ਹੋ?
ਵਿਰੋਧ ਕਰਨ ਵਾਲੇ ਚਾਰ ਬੰਦੇ ਆ, ਜੈ ਜੈਕਾਰ ਕਰਨ ਵਾਲੇ ਚਾਰ ਸੌ ਹੈ, ਇੱਥੇ ਅੰਦਾਜ਼ਾ ਲਾ ਲਓ ਕਿ ਜਨਤਾ ਕਿਹਦੇ ਨਾਲ ਹੈ।
ਅਨਮੋਲ ਗਗਨ ਮਾਨ ਕੱਲ ਕਹਿ ਕੇ ਗਏ ਜੀ, ਜਿਹੜੇ ਦੋ ਸਾਲ ਮੈਂ ਅਸੀਂ ਕੰਮ ਕੀਤੇ ਉਹ ਕੋਈ
ਉਹ ਸਾਹਮਣੇ ਆ ਜਾਣੇ ਆ, ਕਹਿੰਦੇ ਨਾਈਆ ਨਾਈਆ ਕਿੰਨੇ ਕੁ ਵਾਲ, ਕਹਿੰਦੇ ਚਾਰ ਦਿਨ ਬਾਅਦ ਸਾਹਮਣੇ ਆ ਜਾਣੇ ਆ, ਜ਼ਮਾਨਤ ਜ਼ਬਤ ਹੋਣੀ ਹੈ ਝਾੜੂ ਦੀ ਖਰੜ ਵਿਧਾਨ ਸਭਾ ਦੇ। ਜੋ ਅਨਮੋਲ ਗਗਨ ਮਾਨ ਦੇ ਕੰਮ ਨੇ, ਕੰਮ ਤਾਂ ਲੋਕਾਂ ਨੂੰ ਪੁੱਛ ਲਓ, ਸਰਵੇ ਕਰ ਲਓ ਨਾ, ਕਦੀ ਦੇਖੀ ਸ਼ਕਲ ਇਹਨਾਂ ਨੇ ਅਨਮੋਲ ਗਗਨ ਮਾਨ ਦੀ?
ਅੱਜ ਲੋਕਾਂ ਨੂੰ ਜੋ ਗੁੰਮਰਾਹ ਕਰ ਰਹੇ।
ਉਹ ਯਾਰ ਸਿੰਗਲਾ ਸਾਹਿਬ, ਕੋਈ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਨਾ ਕਰੋ, ਮੋਟੀਆਂ ਦੋ ਗੱਲਾਂ ਦਾ ਜਵਾਬ ਦੇ ਦਿਓ। ਪੰਜ ਸਾਲ ਤੁਹਾਡਾ ਐਮਪੀ ਦਿਖਿਆ ਕਿਉਂ ਨਹੀਂ? ਤੁਸੀਂ ਸੰਗਰੂਰ ਤੋਂ ਇੱਥੇ ਆ ਗਏ, ਤੁਸੀਂ ਲੱਭਣਾ ਨਹੀਂ। ਜੇ ਤੁਸੀਂ ਐਡੇ ਹੀ ਕਾਬਿਲ ਸੀ ਤੇ ਸੰਗਰੂਰ ਵਾਲਿਆਂ ਤੁਹਾਡੀ ਜ਼ਮਾਨਤ ਕਿਉਂ ਜ਼ਬਤ ਕਰਾਤੀ ਸੀ? ਤੇ ਮੰਤਰੀ ਸੀ, ਮੰਤਰੀ ਰਹਿ ਕੇ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ ਹੈ। ਆ ਵੱਡੀਆਂ ਵੱਡੀਆਂ ਸੰਵਿਧਾਨ ਦੀਆਂ ਗੱਲਾਂ ਉੱਤੇ ਜਾ ਕੇ ਕਰਾਂਗੇ, ਪਹਿਲਾਂ ਲੋਕਾਂ ਦੇ ਮਸਲਿਆਂ ਦੀਆਂ ਗੱਲਾਂ ਕਰੋ।
ਕਿਹੜੇ ਕੰਮ ਹੈ ਜਿਹੜੇ ਤੁਸੀਂ ਅਨੰਦਪੁਰ ਸਾਹਿਬ ਤੇ ਇੱਥੇ ਇਲਾਕੇ ਦੇ ਕਰੋਗੇ?
ਰੁਤਬਾ ਬਹਾਲ ਕਰਾਂਗੇ ਅਨੰਦਪੁਰ ਦਾ, ਬਹੁਤ ਕੁਝ ਕਰਾਂਗੇ, ਪੂਰਾ ਮੈਨੀਫੈਸਟੋ ਦੱਸਾਂਗੇ।
ਸੋ ਬੀਜੇਪੀ ਤੋਂ ਸੁਭਾਸ਼ ਸ਼ਰਮਾ ਜੀ ਅੱਜ ਮੁੱਲਾਂਪੁਰ ਚੋਣ ਪ੍ਰਚਾਰ ਦੇ ਲਈ ਪਹੁੰਚੇ ਸੀ। ਸੋ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦਾ ਇਕੱਠ ਇੱਕ ਵੱਡਾ ਇਕੱਠ ਸੀ। ਵੇਖਦੇ ਹਾਂ ਕਿ ਚੋਣਾਂ ਦੇ ਵਿੱਚ ਕਿਹੜਾ ਜਿੱਤਦਾ, ਕਿਹੜਾ ਹਾਰਦਾ ਹੈ, ਉਹ ਸਮਾਂ ਦੱਸੇਗਾ ਕੀ ਹੁੰਦਾ ਏ। ਸੋ ਜੀ ਮੈਂ ਅ, ਗੁਰਪ੍ਰੀਤ ਸਿੰਘ ਤੇ ਮੇਰੇ ਨਾਲ ਗੁਰਦਾਸ ਸੁਮਨ, ਧੰਨਵਾਦ।